ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਬੂਟਾ ਸਿੰਘ ਸੋਤਾ, ਮੇਰੇ ਨਾਲ ਨੇ ਕੈਮਰਾਮੈਨ ਦਵਿੰਦਰ ਸਿੰਘ ਜੀ। ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ dc ਦਫ਼ਤਰ ਦੇ ਸਾਹਮਣੇ ਖੜੇ ਹਾਂ ਮੌਜੂਦ ਤਸਵੀਰਾਂ ਦੇ ਨਾਲ। ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਲਗਾਤਾਰ, ਤਸਵੀਰਾਂ ਦੇ ਨਾਲ ਬਣੇ ਰਹੋ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਕਿਸਾਨ ਜਥੇਦਾਰਾਂ ਨਾਲ, ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਹੈ ਔਰ ਕਿਉਂ ਕੀਤਾ ਹੈ, ਕਿਸ ਤਰ੍ਹਾਂ ਦੀ ਇਹਨਾਂ ਨੇ ਮੰਗਾਂ ਪੰਜਾਬ ਸਰਕਾਰ ਨਾਲ ਰੱਖੀਆਂ ਨੇ। ਸਰ, ਕੀ ਨਾਮ ਆਪਣਾ ਜੀ?
ਮੈਂ ਗੁਰਪ੍ਰੀਤ ਸਿੰਘ ਰੋਹੀ ਵਾਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਫਾਜ਼ਿਲਕਾ।
ਸਰ, ਕਿਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ dc ਦਫ਼ਤਰ ਸਾਹਮਣੇ?
ਦੇਖੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਕਮੇਟੀ ਦਾ ਇਹ 5 ਰੋਜ਼ਾ ਪੱਕਾ ਮੋਰਚਾ ਦਿਨ ਰਾਤ ਦਾ ਫੈਸਲਾ ਕੀਤਾ ਹੋਇਆ ਸੀ। ਉਹ ਇਸ ਗੱਲ ਨਾਲ ਅਸੀਂ ਇਹ ਮੋਰਚਾ ਲਾਉਣਾ ਚਾਹਿਆ ਸੀ ਕਿ ਪਿਛਲੇ ਸਮੇਂ ਦੇ ਵਿੱਚ ਰਾਜ ਕਰਦੀ ਸਰਕਾਰ ਨੇ ਇਹ ਆਖਿਆ ਸੀ ਕਿ ਮੈਂ ਲੋਕ ਪੱਖੀ ਖੇਤੀ ਨੀਤੀ ਲੈ ਕੇ ਆਵਾਂਗੀ, ਪਰ ਲੰਮਾ ਸਮਾਂ ਸਰਕਾਰ ਚੱਲਣ ਦੇ ਬਾਵਜੂਦ ਰਾਜ ਕਰਦੀ ਸਰਕਾਰ ਨੇ ਕਿਸਾਨਾਂ ਤੇ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਸੁਧਾਰਨ ਵਾਸਤੇ ਇੱਕ ਵੀ ਖੇਤੀ ਨੀਤੀ ਲੈ ਕੇ ਨਹੀਂ ਆਈ। ਉਲਟਾ ਕਿਸਾਨਾਂ ਤੇ ਗਲ ਗਲ ਕਰਜ਼ਾ ਚੜ੍ਹ ਗਿਆ। ਜਿਹੜੀ ਸਰਕਾਰ ਕਹਿੰਦੀ ਕਿ ਮੈਂ ਨਵੇਂ ਬੀਜ, ਨਵੇਂ ਪੈਸਟੀਸਾਈਡ, ਫਸਲਾਂ ਦੇ ਚੰਗੇ ਭਾਅ ਖਾਤਰ ਨਵੀਂ ਨੀਤੀ ਲੈ ਕੇ ਆਵਾਂਗੀ, ਉਹ ਹਜੇ ਤੱਕ ਲਾਗੂ ਨਹੀਂ ਕੀਤੀ। ਅਸੀਂ ਨੇ BKU Ugrahan ਨੇ ਫੈਸਲਾ ਕੀਤਾ ਸੀ ਕਿ ਪਿਛਲੀ 21 ਜਨਵਰੀ ਤੱਕ ਰਾਜ ਕਰਦੀ ਸਰਕਾਰ ਜੇ ਖੇਤੀ ਨੀਤੀ ਲਾਗੂ ਨਹੀਂ ਕਰਦੀ ਤਾਂ ਅਸੀਂ 26 ਤਰੀਕ ਤੋਂ ਲੈ ਕੇ 30 ਤੱਕ ਅਸੀਂ 5 ਦਿਨਾਂ ਦਾ ਮੋਰਚਾ ਲਾਵਾਂਗੇ। ਬਹੁਤ ਜ਼ਿਆਦਾ ਠੰਡ ਹੋਣ ਦੇ ਬਾਵਜੂਦ ਫਿਰ ਫੈਸਲਾ ਇਹ ਕੀਤਾ ਗਿਆ ਕਿ ਆਉਂਦੇ ਦਿਨਾਂ ਦੇ ਵਿੱਚ 6 ਫਰਵਰੀ ਤੋਂ 10 ਫਰਵਰੀ ਤੱਕ ਇਹ ਮੋਰਚਾ ਆਰੰਭਿਆ ਗਿਆ, ਜਿਹਦੇ ਵਿੱਚ ਕਿਸਾਨਾਂ ਦੀ ਨਵੀਂ ਖੇਤੀ ਨੀਤੀ ਨੂੰ ਲਾਗੂ ਕਰਾਉਣ ਦੇ ਲਈ ਜਿਹੜੀ ਰਾਜ ਕਰਦੀ ਸਰਕਾਰ ਨੇ ਗੱਲ ਕੀਤੀ ਸੀ, ਕੁੱਲ ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ਿਆਂ ਦੀ ਮੁਕਤੀ ਦੀ ਮੰਗ ਕੀਤੀ ਗਈ ਸੀ, ਉਹਨਾਂ ਦੀ ਜੂਨ ਸੁਧਾਰਨ ਦੀ ਗੱਲ ਕੀਤੀ ਗਈ ਸੀ।
ਜਿਹੜੇ ਪਿਛਲੇ ਬਕਾਇਆ ਖੜੇ ਨੇ ਸਾਡੇ ਇਹ ਜ਼ਿਲ੍ਹੇ ਦੇ ਮੰਗਾਂ ਨੇ, ਜਿਵੇਂ ਕਿੰਨੂ ਦਾ ਇਸ ਸਮੇਂ ਸਾਡੇ ਜ਼ਿਲ੍ਹੇ ਦੇ ਵਿੱਚ ਵੱਡੀ ਪ੍ਰੋਬਲਮ ਆ ਰਹੀ ਹੈ, 5 ਰੁਪਏ 6 ਰੁਪਏ ਤੋਂ ਵੱਧ ਇਹ ਕਿੰਨੂ ਦੀ ਜਿਹੜੀ ਵਿਕਰੀ ਨਹੀਂ ਹੋ ਰਹੀ। ਉਹਦੇ ਨਾਲ CCI ਦੀ ਖਰੀਦ ਜਿਹੜੀ ਨਰਮੇ।
ਪੰਜਾਬ ਸਰਕਾਰ ਵੱਲੋਂ ਕੋਈ ਰਿਸਪੌਂਸ ਦਿੱਤਾ ਗਿਆ ਇਹਨਾਂ ਮੰਗਾਂ ਨੂੰ ਲੈ ਕੇ?
ਦੇਖੋ, ਅੱਜ ਡਿਪਟੀ ਕਮਿਸ਼ਨਰ ਨਾਲ ਅਸੀਂ ਕੱਲ ਮੀਟਿੰਗ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਸਿਰਫ ਗੱਲ ਸਾਡੀ ਸੁਣੀ ਹੈ। ਹਜੇ ਉਧਰੋਂ ਵਿਸ਼ਵਾਸ ਵਾਲੀ ਗੱਲ, ਉਧਰੋਂ ਅਫਸਰਸ਼ਾਹੀ ਵਾਲੀ ਵੱਲੋਂ ਗੱਲ ਕੋਈ ਨਹੀਂ ਆਈ। ਇਹ ਆਉਂਦੇ ਸਮੇਂ ਵਿੱਚ ਅਮਲ ਦੇ ਰੂਪ ਵਿੱਚ ਕੀ ਆਉਂਦੀ ਹੈ, ਇਹ ਫਿਰ ਪਤਾ ਲੱਗੂਗਾ। ਹਜੇ ਤੱਕ ਅਜਿਹਾ ਕੁਝ ਵੀ ਨਹੀਂ। ਇਸ ਕਰਕੇ 5 ਦਿਨਾਂ ਦੇ ਧਰਨੇ ਦੇ ਵਿੱਚ ਅੱਜ 8 ਫਰਵਰੀ ਦਾ ਦਿਨ ਸੀ। ਪੂਰੇ ਪੰਜਾਬ ਦੀਆਂ ਮਾਵਾਂ, ਭੈਣਾਂ, ਔਰਤਾਂ ਜਿੱਥੇ ਸਾਡੇ ਘਰਾਂ ਦੇ ਵਿੱਚ, ਸਮਾਜ ਦੇ ਵਿੱਚ ਬਰਾਬਰ ਨੇ, ਉਹਨਾਂ ਮਾਵਾਂ ਭੈਣਾਂ ਨੇ ਅੱਜ ਆ ਕੇ ਸੰਘਰਸ਼ ਦਾ ਮੈਦਾਨ ਵਿੱਢਿਆ। ਉਹਨਾਂ ਨੇ ਆ ਕੇ ਆਪਣੀਆਂ ਮੰਗਾਂ ਨੂੰ ਮਨਵਾਉਣ ਦੀ ਖਾਤਰ ਧੜੱਲੇ ਦੇ ਨਾਲ ਅੱਜ ਇੱਥੇ ਆਪਦੀ ਸ਼ਮੂਲੀਅਤ ਕੀਤੀ ਹੈ ਇਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਮੰਗਾਂ ਮਨੌਤਾਂ ਪੂਰੀਆਂ ਨਹੀਂ ਹੁੰਦੀਆਂ ਤੇ ਰਾਜ ਕਰਦੀ ਸਰਕਾਰ ਧਿਆਨ ਮਾਰ ਲਏ ਕਿ ਇਹ ਜਿਹੜਾ ਕਿਸਾਨਾਂ ਦਾ ਅਗਲਾ ਰੋਹ ਹੈਗਾ, ਆਉਂਦੇ ਦਿਨਾਂ ਨੂੰ ਇਹ ਚੱਲਣ ਲਈ ਤਿਆਰ ਰਹੇ।